ਤਿੰਨ ਨਿਊਕਲੀਅਰ ਦੁਸ਼ਮਣ ਤਾਕਤਾਂ ਚੀਨ, india ਤੇ pakistan ਵਿਚਕਾਰ ਦੁਸ਼ਮਣੀ ਨੂੰ ਸਦਾ ਲਈ ਸ਼੍ਰੀ ਟਰੰਪ ਬਫਰ ਸਟੇਟ ਕਾਇਮ ਕਰਕੇ ਖਤਮ ਕਰ ਸਕਦੇ ਹਨ। india ਉਪ ਮਹਾਦੀਪ ਦੀ ਜਮਹੂਰੀਅਤ ਅਮਨ ਚੈਨ ਲਈ india, pakistan ਅਤੇ ਚੀਨ ਤਿੰਨੇ ਨਿਊਕਲੀਅਰ ਮੁਲਕਾਂ ਦੀ ਆਪਸੀ ਦੁਸ਼ਮਣੀ ਕਿਸੇ ਸਮੇਂ ਵੀ ਇਸ ਉਪ ਮਹਾਦੀਪ ਦੇ ਨਿਵਾਸੀਆਂ ਲਈ ਵੱਡਾ ਖਤਰਾ ਬਣ ਸਕਦੀ ਹੈ। ਸ਼੍ਰੀ ਟਰੰਪ ਨੇ pakistan ਤੇ india ਵਿੱਚ ਸ਼ੁਰੂ ਹੋਈ ਖਤਰਨਾਕ ਜੰਗ ਨੂੰ ਖਤਮ ਕਰਵਾਉਣ ਦੇ ਉਦਮ ਕਰਕੇ ਵੱਡੀ ਇਨਸਾਨੀਅਤ ਪੱਖੀ ਅਮਨ ਚੈਨ ਵਾਲੀ ਕਾਰਵਾਈ ਕੀਤੀ ਹੈ, ਜਿਸ ਦਾ ਕੇਵਲ ਚੜ੍ਹਦੇ ਲਹਿੰਦੇ punjab ਦੇ ਨਿਵਾਸੀਆਂ ਨੇ ਹੀ ਭਰਪੂਰ ਸਵਾਗਤ ਨਹੀਂ ਕੀਤਾ, ਬਲਕਿ ਦੁਨੀਆ ਵਿੱਚ ਅਮਨ ਚੈਨ ਚਾਹੁਣ ਵਾਲੇ ਸਭ ਮੁਲਕਾਂ ਨੇ ਪ੍ਰਸ਼ੰਸਾ ਕੀਤੀ ਹੈ। ਅਸੀਂ ਸ਼੍ਰੀ ਟਰੰਪ ਨੂੰ ਇਹ ਜਾਣਕਾਰੀ ਦੇਣਾ ਆਪਣਾ ਫਰਜ਼ ਸਮਝਦੇ ਹਾਂ ਕਿ ਸਟੇਟਲੈਸ ਸਿੱਖ ਕੌਮ ਦੀ ਹੋਂਦ ਨੂੰ india ਤੇ pakistan ਦੀ ਆਪਸੀ ਦੁਸ਼ਮਣੀ ਦੀ ਬਦੌਲਤ ਖਤਰਾ ਬਣਿਆ ਰਹਿੰਦਾ ਹੈ, ਜਦੋਂ ਕਿ ਉਪਰੋਕਤ ਦੋਵੇਂ ਤਾਕਤਾਂ ਨਿਊਕਲੀਅਰ ਸ਼ਕਤੀ ਦੀਆਂ ਮਾਲਕ ਹਨ। ਇੱਥੇ ਇਹ ਵੀ ਵਰਣਨ ਕਰਨਾ ਜ਼ਰੂਰੀ ਹੈ ਕਿ america ਦੇ ਰਹਿ ਚੁੱਕੇ ਪ੍ਰੈਜ਼ੀਡੈਂਟ ਵਜੋਂ ਵੁਡਰੋ ਵਿਲਸਨ ਨੇ ਪਹਿਲੀ ਸੰਸਾਰ ਜੰਗ ਤੋਂ ਬਾਅਦ ਇਹਨਾਂ ਤਿੰਨਾਂ ਮੁਲਕਾਂ ਦੇ ਵਿਚਕਾਰ ਬਫਰ ਸਟੇਟ ਖਾਲਿਸਤਾਨ ਨੂੰ ਅਮਨਮਈ ਤਰੀਕੇ ਕਾਇਮ ਕਰਨ ਦੀ ਗੱਲ ਕੀਤੀ ਸੀ। ਉਸ ਵਿਚਾਰਧਾਰਾ ਨੂੰ ਮੁੱਖ ਰੱਖ ਕੇ ਜੇਕਰ ਸ਼੍ਰੀ ਟਰੰਪ, ਜੋ ਸੰਸਾਰ ਦੇ ਬਤੌਰ ਸਰਪੰਚ ਦੇ ਵਿਚਰ ਰਹੇ ਹਨ, ਸੁਹਿਰਦਤਾ ਨਾਲ ਉਦਮ ਕਰਕੇ ਕਾਮਰੇਡ ਚੀਨ, ਹਿੰਦੂ india ਅਤੇ ਮੁਸਲਿਮ pakistan ਤਿੰਨੇ ਦੁਸ਼ਮਣ ਮੁਲਕਾਂ ਵਿਚਕਾਰ ਸਿੱਖ ਕੌਮ ਤੇ ਪੰਜਾਬੀਆਂ ਦੇ ਬਿਨਾਂ ਤੇ ਬਫਰ ਸਟੇਟ ਖਾਲਿਸਤਾਨ ਕਾਇਮ ਕਰਨ ਵਿੱਚ ਮੁੱਖ ਭੂਮਿਕਾ ਨਿਭਾ ਦੇਣ ਦਾ ਦੱਖਣੀ ਏਸ਼ੀਆ ਦੇ ਇਹ ਸਭ ਮੁਲਕ ਸਥਿਰਤਾ ਨਾਲ, ਅਮਨ ਚੈਨ ਤੇ ਜਮਹੂਰੀਅਤ ਨਾਲ ਵਿਚਰ ਸਕਣਗੇ ਅਤੇ ਸਭ ਪਾਸੇ ਅਮਨ ਚੈਨ ਦੀ ਬੰਸਰੀ ਵੱਜੇਗੀ। ਇਹ ਵਿਚਾਰ ਸਰਦਾਰ simranjit singh maan, ਪ੍ਰਧਾਨ ਸ਼੍ਰੋਮਣੀ akali dal amritsar ਨੇ ਪਹਿਲਗਾਮ ਦੁਖਾਂਤ ਵਾਪਰਨ ਤੋਂ ਬਾਅਦ ਦੋਵੇਂ ਦੁਸ਼ਮਣ ਮੁਲਕਾਂ india ਅਤੇ pakistan ਵਿੱਚ ਸਿਖਰਾਂ ਤੇ ਪਹੁੰਚੀ ਕੁੜੱਤਣ ਦੀ ਬਦੌਲਤ ਖਤਰਨਾਕ ਜੰਗ ਦੇ ਬਣੇ ਅਸਾਰਾਂ ਨੂੰ ਅਤੇ ਇਸ ਜੰਗ ਵਿੱਚ ਫਿਰ ਚੀਨ ਵੱਲੋਂ ਕੁੱਦਣ ਦੀ ਬਦੌਲਤ ਸੰਸਾਰ ਜੰਗ ਵੱਲ ਵਧਣ ਦੇ ਮਨੁੱਖਤਾ ਵਿਰੋਧੀ ਮਾਰੂ ਨਤੀਜਿਆਂ ਨੂੰ ਮੁੱਖ ਰੱਖ ਕੇ india ਤੇ pakistan ਵਿੱਚ ਲੱਗੀ ਜੰਗ ਨੂੰ ਰੁਕਵਾਉਣ ਲਈ ਜੋ ਸਹੀ ਸਮੇਂ ਤੇ ਸੁਹਿਰਦਤਾ ਨਾਲ ਉਦਮ ਕੀਤੇ ਹਨ, ਉਸ ਦਾ ਜ਼ੋਰਦਾਰ ਸਵਾਗਤ ਕਰਦੇ ਹੋਏ ਅਤੇ ਸ਼੍ਰੀ ਟਰੰਪ ਨੂੰ ਇਹਨਾਂ ਤਿੰਨੇ ਤਾਕਤਾਂ ਵਿਚਕਾਰ ਫੌਰੀ ਬਫਰ ਸਟੇਟ ਖਾਲਿਸਤਾਨ ਕਾਇਮ ਕਰਨ ਦੇ ਮਨੁੱਖਤਾ ਪੱਖੀ ਉਦਮਾਂ ਦੀ ਗੱਲ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਇਸ ਖਾਲਿਸਤਾਨ ਦੇ ਕੌਮਾਂਤਰੀ ਨਕਸ਼ੇ ਵਿੱਚ ਸਿੱਖਾਂ ਦੇ ਇਲਾਕੇ ਦਾ ਵੇਰਵਾ ਦਿੰਦੇ ਹੋਏ ਕਿਹਾ ਕਿ ਲਾਹੌਰ khalsa raaj ਦਰਬਾਰ ਸਤਾਰਾਂ ਸੌ ਨੜਿਨਵੇਂ ਤੋਂ ਅਠਾਰਾਂ ਸੌ ਉਣੰਜਾ ਦੇ ਦੌਰਾਨ ਖਾਲਸਾਈ ਫੌਜ ਨੇ ਅਠਾਰਾਂ ਸੌ ਉੱਨੀ ਵਿੱਚ ਜੋ ਲਦਾਖ ਦਾ ਇਲਾਕਾ ਜਿੱਤ ਕੇ ਆਪਣਾ ਰਾਜ ਭਾਗ ਵਿੱਚ ਸ਼ਾਮਲ ਕੀਤਾ ਸੀ, ਅਠਾਰਾਂ ਸੌ ਚੌਂਤੀ ਵਿੱਚ ਜੋ ਕਸ਼ਮੀਰ ਨੂੰ ਫਤਿਹ ਕਰਕੇ ਲਾਹੌਰ ਦਰਬਾਰ ਵਿੱਚ ਸ਼ਾਮਿਲ ਕੀਤਾ ਸੀ, ਉਸ ਤੋਂ ਇਲਾਵਾ punjab, ਹਿਮਾਚਲ, ਦੱਖਣੀ ਪਾਣੀਪਤ, ਸਿਰਸਾ ਹਰਿਆਣਾ ਸਟੇਟ ਅਤੇ ਉੱਤਰ ਪੱਛਮੀ ਰਾਜਸਥਾਨ ਦੇ ਗੰਗਾਨਗਰ, ਹਨੂਮਾਨਗੜ੍ਹ ਅਤੇ ਚੂਰੂ ਦੇ ਇਲਾਕੇ ਇਸ ਬਣਨ ਜਾ ਰਹੇ ਖਾਲਿਸਤਾਨ ਦੇ ਖੇਤਰ ਵਿੱਚ ਆਉਣਾ ਚਾਹੁੰਦੇ ਹਨ, ਕਿਉਂਕਿ ਇਹ ਇਲਾਕੇ ਸਿੱਖਾਂ ਦੇ ਹੀ ਹਨ। ਅਜਿਹਾ ਅਮਲ ਕਰਕੇ ਹੀ ਵਿਸ਼ੇਸ਼ ਤੌਰ ਤੇ ਇਸ ਉਪ ਮਹਾਦੀਪ ਦੇ ਨਿਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਹੋਣ ਵਾਲੀ ਨਿਊਕਲੀਅਰ ਜੰਗ ਦੇ ਡਰ ਤੋਂ ਦੂਰ ਰੱਖਿਆ ਜਾ ਸਕੇਗਾ ਅਤੇ ਇਹਨਾਂ ਉਪ ਮਹਾਦੀਪ ਦੇ ਨਿਵਾਸੀ ਬਿਨਾਂ ਕਿਸੇ ਡਰ ਭੈ ਤੋਂ ਹਰ ਖੇਤਰ ਵਿੱਚ ਅੱਗੇ ਵਧ ਸਕਣਗੇ। ਸਰਦਾਰ ਮਾਨ ਨੇ ਉਚੇਚੇ ਤੌਰ ਤੇ ਸਟੇਟਲੈਸ ਸਿੱਖ ਕੌਮ ਉੱਤੇ ਹੁਕਮਰਾਨਾਂ ਵੱਲੋਂ ਸਾਜ਼ਿਸ਼ੀ ਢੰਗ ਨਾਲ ਇੱਕ ਹੋਰ ਹੋਣ ਵਾਲੇ ਖਤਰਨਾਕ ਹਮਲੇ ਤੋਂ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸਤਲੁਜ, ਬਿਆਸ, ਰਾਵੀ ਅਤੇ ਚਨਾਬ ਦਰਿਆਵਾਂ ਉੱਤੇ ਬਣੇ ਡੈਮਾਂ ਨੂੰ ਇਹ ਹੁਕਮਰਾਨ ਮੰਦਭਾਵਨਾ ਅਧੀਨ ਕਿਸੇ ਸਮੇਂ ਰਾਤ ਦੇ ਘੁੱਪ ਹਨੇਰੇ ਵਿੱਚ ਗੇਟ ਖੋਲ੍ਹ ਕੇ ਬਤੌਰ ਜੰਗੀ ਹਥਿਆਰ ਦੇ ਦੁਰਵਰਤੋਂ ਕਰਕੇ ਪੰਜਾਬੀਆਂ ਤੇ ਸਿੱਖ ਕੌਮ ਦਾ ਵੱਡਾ ਜਾਨੀ ਮਾਲੀ ਨੁਕਸਾਨ ਕਰ ਸਕਦੇ ਹਨ। ਇਹ ਹਾਈਡਰੋਲੋਜੀਕਲ ਵਾਰ ਵੀ ਨਿਊਕਲੀਅਰ ਜੰਗ ਤੋਂ ਘੱਟ ਖਤਰਨਾਕ ਨਹੀਂ ਹੋਵੇਗੀ। ਇਸ ਲਈ ਇਹਨਾਂ ਡੈਮਾਂ ਉੱਤੇ ਵੀ ਜੋ ਸੈਂਟਰ ਤੇ ਦਿੱਲੀ ਦੇ ਹੁਕਮਰਾਨਾਂ ਨੇ ਮੰਦਭਾਵਨਾ ਅਧੀਨ punjab ਦੀ ਮਾਲਕੀਅਤ ਨੂੰ ਖਤਮ ਕਰਕੇ ਇਹਨਾਂ ਦਾ ਕੰਟਰੋਲ ਜਬਰੀ ਆਪਣੇ ਕੋਲ ਰੱਖਿਆ ਹੋਇਆ ਹੈ, ਇਸ ਨੂੰ ਖਤਮ ਕਰਕੇ ਇਹਨਾਂ ਡੈਮਾਂ ਦਾ ਕੰਟਰੋਲ ਜਾਂ ਤਾਂ ਸਿੱਧੇ ਤੌਰ ਤੇ punjab ਸਰਕਾਰ ਦੇ ਹਵਾਲੇ ਹੋਵੇ ਜਾਂ ਫਿਰ ਕੌਮਾਂਤਰੀ ਸੰਸਥਾ ਯੂ ਐਨ ਓ ਦੇ ਅਧੀਨ ਹੋਵੇ, ਤਾਂ ਕਿ ਹੁਕਮਰਾਨ ਇਹਨਾਂ ਦਰਿਆਵਾਂ ਤੇ ਬਣੇ ਡੈਮਾਂ ਨੂੰ ਬਤੌਰ ਜੰਗੀ ਹਥਿਆਰ ਵਰਤ ਕੇ ਸਮੁੱਚੇ ਲਹਿੰਦੇ ਤੇ ਚੜ੍ਹਦੇ punjab ਦੇ ਨਿਵਾਸੀਆਂ ਦਾ ਨੁਕਸਾਨ ਨਾ ਕਰ ਸਕਣ, ਕਿਉਂਕਿ america ਅੱਜ ਤੱਕ ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਨ ਦਾ ਸੰਸਾਰ ਦਾ ਚੈਂਪੀਅਨ ਅਖਵਾਉਂਦਾ ਹੈ ਅਤੇ ਸ਼੍ਰੀ ਟਰੰਪ ਨੇ india ਤੇ pakistan ਦੀ ਹੋਣ ਵਾਲੀ ਖਤਰਨਾਕ ਜੰਗ ਨੂੰ ਰੋਕਣ ਦੀ ਜ਼ਿੰਮੇਵਾਰੀ ਨਿਭਾ ਕੇ ਇਸ ਦਾ ਸਬੂਤ ਵੀ ਦੇ ਦਿੱਤਾ ਹੈ ਅਤੇ ਉਹਨਾਂ ਵੱਲੋਂ ਇਸ ਖਿੱਤੇ ਵਿੱਚ ਬਫਰ ਸਟੇਟ ਨੂੰ ਸੰਜੀਦਗੀ ਨਾਲ ਕਾਇਮ ਕਰਨ ਦਾ ਅਮਲ ਕਰਕੇ ਸਮੁੱਚੇ ਏਸ਼ੀਆ ਖਿੱਤੇ ਦੇ ਅਮਨ ਚੈਨ ਨੂੰ ਬਰਕਰਾਰ ਰੱਖਣ ਦੀ ਜੇਕਰ ਉਹ ਜ਼ਿੰਮੇਵਾਰੀ ਨਿਭਾ ਸਕਣ ਤਾਂ ਇਹ ਇੱਕ ਏਸ਼ੀਆ ਖਿੱਤੇ ਦੇ ਨਿਵਾਸੀਆਂ ਲਈ ਬਹੁਤ ਵੱਡਾ ਮਹਾਨ ਜਿੱਥੇ ਉਦਮ ਹੋਵੇਗਾ, ਉੱਥੇ america ਦੀ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਦੀ ਚੈਂਪੀਅਨਸ਼ਿਪ ਹੋਣ ਦੀ ਹੋਰ ਵੀ ਮਜ਼ਬੂਤ ਮੋਹਰ ਲੱਗ ਜਾਵੇਗੀ। ਉਹਨਾਂ ਉਮੀਦ ਪ੍ਰਗਟ ਕੀਤੀ ਕਿ ਸ਼੍ਰੀ ਟਰੰਪ ਆਪਣੇ ਇਸ ਜੰਗਬੰਦੀ ਕਰਵਾਉਣ ਦੇ ਮਿਸ਼ਨ ਨੂੰ ਵਿਚਕਾਰ ਹੀ ਨਹੀਂ ਛੱਡਣਗੇ, ਬਲਕਿ ਤਿੰਨੇ ਦੁਸ਼ਮਣ ਤਾਕਤਾਂ ਚੀਨ, pakistan ਅਤੇ india ਵਿਚਕਾਰ ਬਫਰ ਸਟੇਟ ਖਾਲਿਸਤਾਨ ਕਾਇਮ ਕਰਨ ਦੀ ਜ਼ਿੰਮੇਵਾਰੀ ਨਿਭਾ ਕੇ ਮਨੁੱਖਤਾ ਦੀ ਵੱਡੀ ਸੇਵਾ ਕਰਨ ਦੀ ਜ਼ਿੰਮੇਵਾਰੀ ਜ਼ਰੂਰ ਨਿਭਾਉਣਗੇ।